ਮੈਂ ਕੁਲਦੀਪ ਕੌਰ, ਸਾਹਿਬਜ਼ਾਦਾ ਜੁਝਾਰ ਸਿੰਘ ਐਵਨਿਊ ਦੀ ਵਸਨੀਕ ਹਾਂ। ਅਸੀਂ ਇੱਕ ਛੋਟਾ ਜਿਹਾ ਉੱਦਮ ਆਪਣੇ ਇਟਲੀ ਵਾਲੇ ਭਰਾਵਾਂ ਨਾਲ ਮਿਲ ਕੇ ਸ਼ੁਰੂ ਕੀਤਾ ਸੀ ਅਤੇ ਗੁਰੂ ਨਾਨਕ ਦੇਵ ਸਰਬੱਤ ਦਾ ਭਲਾ ਚੈਰਿਟੀ ਟਰਸਟ ਵੱਲੋਂ ਇਹਨਾਂ ਦੀ ਜਿਹੜੀ ਸਾਨੂੰ ਹਮਾਇਤ ਆ, ਨਾਲ ਇਹ ਪੂਰਾ ਸਾਨੂੰ ਸਹਿਯੋਗ ਦੇ ਰਹੇ ਨੇ। ਅਤੇ ਵਿਸ਼ੇਸ਼ ਤੌਰ 'ਤੇ ਜਿਹੜੇ ਸਾਡੇ ਕੋਲ ਪਹੁੰਚੇ ਨੇ ਇਸ ਟਾਈਮ 'ਤੇ ਵੀਰ ਹਰਮਨਦੀਪ ਸਿੰਘ ਜੀ ਅਤੇ ਮੁਖਤਾਰ ਸਿੰਘ ਜੀ, ਇਹਨਾਂ ਦਾ ਅਸੀਂ ਵਿਸ਼ੇਸ਼ ਧੰਨਵਾਦੀ ਹਾਂ ਕਿ ਇਹ ਉੱਥੋਂ ਬੜੀ ਦੂਰ ਤੋਂ ਚੱਲ ਕੇ ਸਾਡੇ ਕੋਲ ਇਸ ਵਿਸ਼ੇਸ਼ ਕੰਮ ਲਈ ਪਹੁੰਚੇ ਨੇ ਅਤੇ ਸਾਨੂੰ ਜਿਹੜਾ ਇਹ ਹੌਸਲਾ ਦਿੱਤਾ ਹੈ ਕਿ ਅਸੀਂ ਅੱਗੇ ਤੋਂ ਵੀ ਇਹੋ ਜਿਹੇ ਕਾਰਜ ਕਰਦੇ ਰਹੀਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੁਖਤਾਰ ਸਿੰਘ, ਵਾਈਸ ਪ੍ਰੈਜ਼ੀਡੈਂਟ, ਸ੍ਰੀ ਗੁਰੂ ਨਾਨਕ ਦੇਵ ਚੈਰਿਟੀ ਸਰਬੱਤ ਦਾ ਭਲਾ ਇਟਲੀ ਵਾਲੇ ਵੀਰਾਂ ਭੈਣਾਂ ਵੱਲੋਂ ਇੱਥੇ ਅੱਜ ਪਹੁੰਚਿਆ ਵਿਸ਼ੇਸ਼ ਤੌਰ 'ਤੇ ਜੀ, ਜਿੱਥੇ ਕਿ ਸਾਡੀ ਭੈਣ ਜੀ ਵੱਡੇ ਹੋਣ ਇਹਨਾਂ ਨੇ ਫ੍ਰੀ ਸਿਲਾਈ ਦਾ ਕੈਂਪ ਲਗਾਇਆ ਸੀ, ਜੋ ਕਿ ਲੋੜਵੰਦ ਲੇਡੀਜ਼, ਲੜਕੀਆਂ ਵੀ ਆ ਅਤੇ ਲੇਡੀਜ਼ ਵੀ ਆ ਸਾਡੀਆਂ ਭੈਣਾਂ, ਇਹਨਾਂ ਵਾਸਤੇ ਇੱਕ ਸੱਤ ਤੋਂ ਤੀਹ ਸੱਤ ਗਿਆਰਾਂ ਤੱਕ ਇਹਨਾਂ ਨੇ ਫ੍ਰੀ ਸਿਲਾਈ ਸਾਰੀਆਂ ਕੁੜੀਆਂ ਨੂੰ ਦੇ ਕੇ ਅਤੇ ਅੱਜ ਇਹਨਾਂ ਦਾ ਪੇਟ ਪੂਰਾ ਆਇਆ ਵਾ ਅਤੇ ਅਸੀਂ ਉਹਨਾਂ ਨੂੰ ਇਹਨਾਂ ਨੇ ਸਪੈਸ਼ਲ ਤੌਰ 'ਤੇ ਇੱਥੇ ਸੌਦਾ ਦਿੱਤਾ ਜੀ। ਮੈਂ ਸ਼੍ਰੀ ਗੁਰੂ ਨਾਨਕ ਦੇਵ ਚੈਰੀਟੇਬਲ ਸਰਬੱਤ ਦਾ ਭਲਾ ਇਟਲੀ ਵਾਲੇ ਵੀਰਾਂ ਭੈਣਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਇਹੋ ਜਿਹੇ ਉਪਰਾਲੇ ਕਰਦੇ ਨੇ ਕਿ ਲੋੜਵੰਦ ਜਿੱਦਾਂ ਬੱਚੀਆਂ ਵਾ, ਭੈਣ ਜੀ ਆ, ਲੇਡੀਜ਼ ਆ ਸਾਰੀਆਂ, ਇਹਨਾਂ ਨੇ ਕ ਪੰਜ ਮਹੀਨੇ ਆਪਣਾ ਸਿਲਾਈ ਸਿੱਖ ਕੇ ਅਤੇ ਬਹੁਤ ਸੋਹਣੇ ਸੂਟ ਤਿਆਰ ਕੀਤੇ, ਸਾਰੇ ਡੈਮੋ ਵਾਸਤੇ ਲੱਗੇ ਆ ਜੀ। ਬੜੀ ਖੁਸ਼ੀ ਹੋਈ ਹੈ ਜੀ। ਇਸ ਤਰ੍ਹਾਂ ਹੀ ਆਉਣ ਵਾਲੇ ਸਮੇਂ 'ਚ ਆਪੋ ਆਪਣੇ ਅਸੀਂ ਗੁਰੂ ਨਾਨਕ ਦੇਵ ਚੈਰੀਟੇਬਲ ਸਰਬੱਤ ਦਾ ਭਲਾ ਇਟਲੀ ਵਾਲੇ ਵੀਰਾਂ ਭੈਣਾਂ ਵੱਲੋਂ ਇਹਨਾਂ ਨੂੰ ਸਿਲਾਈ ਮਸ਼ੀਨਾਂ ਵੀ ਦੇ ਰਹੇ ਆ ਜੀ ਨਾਲ, ਕਿ ਇਹ ਆਪਣੇ ਪੈਰਾਂ 'ਤੇ ਆਪ ਖੜ੍ਹੀਆਂ ਹੋ ਜਾਣ ਅਤੇ ਅਗਾਂਹ ਵੀ ਆਪਣੇ ਆਉਣ ਵਾਲੇ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਕੈਂਪ ਲਗਾਏ ਜਾਣਗੇ। ਅਤੇ ਸੰਸਥਾ ਵੱਲੋਂ ਹੋਰ ਵੀ ਕਾਰਜ ਕੀਤੇ ਜਾਂਦੇ ਆ ਜੀ, ਜਿਸ ਤਰ੍ਹਾਂ ਮੈਡੀਕਲ ਕੇਸ ਹੈ, ਉਹਦੇ ਵਾਸਤੇ ਅਸੀਂ ਪੱਚੀ ਹਜ਼ਾਰ ਰੁਪਈਆ ਸੰਸਥਾ ਵੱਲੋਂ ਦਿੰਦੇ ਹਾਂ ਜੀ, ਅਤੇ ਜਿਹੜਾ ਲੋੜਵੰਦ ਪਰਿਵਾਰ ਹੁੰਦੇ ਉਹਨਾਂ ਵਾਸਤੇ ਇੱਕੀ ਹਜ਼ਾਰ ਰੁਪਈਆ ਸਹਾਇਤਾ ਕੀਤੀ ਜਾਂਦੀ ਹੈ। ਵੱਧ ਤੋਂ ਵੱਧ ਤੁਹਾਡਾ ਇਹਨਾਂ ਦਾ ਲਾਈਵ ਟੀ ਵੀ ਵਾਲਿਆਂ ਦਾ ਵੀ ਧੰਨਵਾਦ ਹੈ ਵੀਰਾਂ ਦਾ, ਜਿਨ੍ਹਾਂ ਨੇ ਸਾਡੇ ਪ੍ਰੋਗਰਾਮ ਨੂੰ ਲਾਈਵ ਦੇਣਾ ਹੈ, ਅਤੇ ਜਿਹੜੇ ਵੀ ਲੋੜਵੰਦ ਪਰਿਵਾਰ ਨੇ ਉਹ ਸਾਡੇ ਨਾਲ ਸੰਪਰਕ ਕਰਦੇ ਰਹਿਣ ਅਤੇ ਆਉਣ ਵਾਲੇ ਭਵਿੱਖ 'ਚ ਇੱਦਾਂ ਹੀ ਅਸੀਂ ਸ੍ਰੀ ਗੁਰੂ ਨਾਨਕ ਦੇਵ ਚੈਰੀਟੇਬਲ ਸਰਬੱਤ ਦਾ ਭਲਾ ਇਟਲੀ ਵਾਲੇ ਵੀਰਾਂ ਭੈਣਾਂ ਵੱਲੋਂ ਕੈਂਪ ਲਾਏ ਜਾਣ ਅਤੇ ਸਾਰਿਆਂ ਨੂੰ ਇਸ ਤਰ੍ਹਾਂ ਰੁਜ਼ਗਾਰ ਮਿਲਦਾ ਰਹੇ, ਅਤੇ ਜਿਹੜਾ ਧੰਨ ਉਹ ਸਾਡੀ ਸੰਸਥਾ ਨਾਲ ਸੰਪਰਕ ਕਰੇ। ਸਾਡਾ WhatsApp 'ਤੇ ਵੀ ਹੈਗਾ ਵਾ ਅਤੇ Facebook 'ਤੇ ਵੀ, Instagram 'ਤੇ ਵੀ ਚੱਲਦਾ ਵਾ। ਗੁਰੂ ਨਾਨਕ ਦੇਵ ਚੈਰੀਟੇਬਲ ਸਰਬੱਤ ਦਾ ਭਲਾ ਇਟਲੀ ਵਾਲੇ ਵੀਰਾਂ ਭੈਣਾਂ ਦਾ ਗਰੁੱਪ ਹੈ। ਇਹ ਸਾਰੇ ਆਪਣੇ ਸੇਵ ਕਰਕੇ ਰੱਖੋ। ਕੋਈ ਵੀ ਤੁਹਾਡੇ ਲਾਗੇ ਬੰਨੇ ਮੁਹੱਲੇ 'ਚ ਕਿਤੇ ਵੀ ਲੋੜਵੰਦ ਪਰਿਵਾਰ ਹੁੰਦਾ ਹੈ ਤੇ ਸਾਡੀ ਸੰਸਥਾ ਨਾਲ ਜ਼ਰੂਰ ਸੰਪਰਕ ਕਰੋ, ਜੋ ਕਿ ਉਸ ਦਾ ਹੱਲ ਹੋ ਸਕੇ। ਮੈਡੀਕਲ ਕੇਸ ਅਸੀਂ ਪਹਿਲ ਦੇ ਆਧਾਰ 'ਤੇ ਅਟੈਂਡ ਕਰਦੇ ਹਾਂ ਜੀ। ਜਿੱਦਾਂ ਲੋੜਵੰਦ ਗਰੀਬ ਪਰਿਵਾਰ ਦੀਆਂ ਬੇਟੀਆਂ ਕੋਈ ਵਿਆਹ ਕੋਲੋਂ ਹੋਈ, ਅਸੀਂ ਉਹਨਾਂ ਦੀਆਂ ਸੇਵਾ ਵੀ ਕਰਦੇ ਹਾਂ ਜੀ।
ਅਸੀਂ ਅੱਜ ਇਹਦੇ ਵਿਸ਼ੇ- ਵਿਸ਼ੇਸ਼ ਤੌਰ ਤੇ ਪਹੁੰਚੇ ਹਾਂ ਜੀ ਤੇ ਭੈਣ ਜੀ ਉਹਨਾਂ ਦਾ ਬਹੁਤ ਧੰਨਵਾਦ ਆ। ਇਹਨਾਂ ਨੇ ਬਹੁਤ ਉਦਮ ਕਰਕੇ ਤੇ ਪੰਜ ਮਹੀਨੇ ਸਿਖਲਾਈ ਦਿੱਤੀ ਹੈ। ਬੜਾ ਮਨ ਖੁਸ਼ ਹੋਇਆ, ਕੁੜੀਆਂ ਦੇ ਸੂਟ ਜਿਹੜੇ ਬਹੁਤ ਵਧੀਆ ਸਿਲਾਈ ਕੀਤੇ ਨੇ ਤੇ ਇਸ ਤਰ੍ਹਾਂ ਹੀ ਆਉਣ ਵਾਲੇ ਭਵਿੱਖ 'ਚ ਅਸੀਂ ਕੈਂਪ ਲਾਉਂਦੇ।
ਦਾਸ ਆ, ਪਿੰਡ ਗੁਮਟਾਲੇ 'ਚ ਰਹਿਣ ਵਾਲੇ ਸੀ ਤੇ ਮੈਮ ਨੇ ਸੂਟ ਸੂਟ ਸਿਲਾ ਸਿਲਾ- ਸਿਲਾਈ ਬੜੀ ਸੋਹਣੀ ਸਿਖਾਈ ਸਾਨੂੰ।
ਕਿੱਥੇ ਸਿੱਖਦੇ?
ਇਹ ਗੁਰਦੁਆਰੇ।
ਕਿਹੜੇ ਗੁਰਦੁਆਰੇ?
ਸਿੰਘ ਸਿੰਘ ਸਭਾ।
ਗੁਮਟਾਲੇ ਦਾ?
ਗੁਮਟਾਲੇ ਚ, ਹਾਂਜੀ।
ਕਿੰਨੇ ਚਿਰ ਦਾ ਕੋਰਸ ਕੀਤਾ ਜੀ?
ਪੰਜ ਮਹੀਨੇ ਦਾ, ਪੰਜ ਮਹੀਨੇ ਦਾ।
ਵਧੀਆ ਤੁਹਾਨੂੰ proper ਤਰੀਕੇ ਨਾਲ ਸਿਖਾਇਆ ਗਿਆ?
ਹਾਂਜੀ। ਬਹੁਤ ਵਧੀਆ ਸਿਖਾਇਆ ਮੈਮ। ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਮੈਮ ਨੂੰ ਤੇ ਜਿਨ੍ਹਾਂ ਨੇ ਮਸ਼ੀਨਾਂ ਦਿੱਤੀਆਂ ਉਹਨਾਂ ਨੂੰ ਵੀ ਧੰਨਵਾਦ।
ਨਾਮ ਵੀ ਦੱਸ ਦਿਓ।
ਹਾਂਜੀ, ਸਰਬਜੀਤ ਕੌਰ ਮੈਮ। ਸਰਬਜੀਤ ਕੌਰ ਮੈਮ ਦਾ ਨਾਮ।
ਮੈਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੱਥੋਂ ਤੱਕ ਸਾਨੂੰ ਪਹੁੰਚਾਇਆ। ਬਹੁਤ ਵਧੀਆ ਲੱਗਿਆ। ਸਾਰਿਆਂ ਦੇ ਸਹਿਯੋਗ ਨਾਲ ਆਪਾਂ ਪੰਜ ਮੰਥ ਦਾ ਕੰਪਲੀਟ ਕੀਤਾ ਹੈ ਤੇ ਸਾਰਿਆਂ ਬੱਚੀਆਂ ਨੇ ਸਿੱਖਿਆ ਵੀ ਬਹੁਤ ਵਧੀਆ ਤੇ ਸਾਰੀਆਂ ਟਾਈਮ ਸਿਰ ਆਉਂਦੀਆਂ ਰਹੀਆਂ, ਟਾਈਮ ਸਿਰ ਜਾਂਦੀਆਂ ਰਹੀਆਂ। ਉਹਨਾਂ ਨੇ ਬਹੁਤ ਵਧੀਆ ਸਿੱਖਿਆ ਵੀ ਆ ਤੇ ਅੱਗੇ
ਕਿਸ ਚੀਜ਼ ਦੀ ਕਰ ਰਹੇ ਹੋ?
ਸਿਲਾਈ ਦੀ, stitching and cutting and stitching ਦੀ ਆਪਾਂ ਸਿਖਲਾਈ ਦਿੱਤੀ ਆ। ਬਹੁਤ ਬਹੁਤ thank you Kuldeep ma'am ਦਾ ਤੇ ਸਾਰੇ ਸਟਾਫ ਦਾ।
ਇਹ ਤੁਸੀਂ ਮਤਲਬ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਸਿਖਾਉਂਦੇ ਸੀ ਜਾਂ ਕਿਤੇ ਹੋਰ?
ਆ ਨਹੀਂ, ਇਹ ਗੁਰਦੁਆਰਾ ਸਾਹਿਬ ਵਿੱਚ ਹੀ ਸੀ ਸਿਖਾਇਆ ਜਾਂਦਾ ਸੀਗਾ ਤੇ ਦੋ ਜਾਂ ਤਿੰਨ ਘੰਟੇ ਦਾ ਟਾਈਮ ਲਾਇਆ ਜਾਂਦਾ ਸੀ ਇੱਥੇ। ਸਾਰੀਆਂ ਆਪਣੇ ਬੱਚਿਆਂ ਨੂੰ ਛੱਡ ਕੇ ਸਕੂਲ ਤੋਂ ਤੇ ਸਕੂਲ ਤੋਂ ਵ- ਵਾਪਸ ਫੇਰ ਲੈ ਕੇ ਵੀ ਆਉਣਾ ਉਹਨਾਂ ਨੇ ਤੇ ਇੱਦਾਂ ਵੈਸੇ ਵੀ ਉਹਨਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ। ਬਹੁਤ ਵਧੀਆ ਸਾਰਿਆਂ ਨੇ ਸਿੱਖਿਆ। Thank.